ਮੰਤਰ ਰਾਮ ਰਾਮ ਨਾਮੰ ਧਿਆਨੰ ਸਰਬਤਰ ਪੂਰਣ। ਉਹਦੀ ਰਸਨਾ ਦਿੱਤੇ ਜੋ ਰਮਿਆ ਹੋਇਆ ਪ੍ਰਮਾਤਮਾ ਹੈ ਉਹਦਾ ਨਾਮ ਹੋਵੇਗਾ। ਪ੍ਰਮਾਤਮਾ ਦਾ ਨਾਮ ਉਹਦੀ ਰਸਨਾ ਤੇ ਵਸਿਆ ਹੋਵੇਗਾ। ਇਸ ਵਾਸਤੇ ਉਹਦੀ ਰਸਨਾ ਰਸ ਨਾਲ ਭਰੀ ਹੋਵੇਗੀ। ਔਰ ਉਹਦੇ ਬੋਲਾਂ ਵਿੱਚ ਸਤਿਆ ਵੀ ਹੋਵੇਗੀ, ਬਰਕਤ ਵੀ ਹੋਵੇਗੀ। ਕਿਉਂ? ਉਦੀ ਰਸਨਾ ਤੇ ਪ੍ਰਭੂ ਆਪ ਵਸਿਆ ਪ੍ਰਭ ਜੀ ਵਸੇ ਸਾਧ ਕੇ ਰਸਨਾ ਨਾਨਕ ਜਨਕਾ ਦਾਸਨ ਦਸਨਾ ਇਹ ਪਹਿਲੇ ਨਿਸ਼ਾਨ ਦੋ ਜੀ ਗਿਆਨੰ ਸਮ ਦੁਖ ਸੁਖੰ ਜੋਗਤ ਨਿਰਮਲ ਨਿਰਵੈਰਣੇ ਉਹਨੂੰ ਇਸ ਗੱਲ ਦਾ ਬੋਧ ਹੈ ਗਿਆਨ ਹੈ ਕਿ ਪ੍ਰਭੂ ਨੇ ਜੋ ਇਹ ਸੰਸਾਰ ਰਚਿਆ ਉਹ ਦੋ ਰੰਗੀਏ ਇੱਕ ਰੰਗ ਨਹੀਂ ਹੈ ਜਨਮ ਹੈ ਮਰਨ ਹੈ ਜਵਾਨੀ ਹੈ ਬੁਢਾਪਾ ਹੈ ਖੁਸ਼ੀ ਹੈ ਗਮੀ ਹੈ ਆਸਾ ਹੈ ਰੋਣਾ ਹੈ ਨਫਾ ਹੈ ਨੁਕਸਾਨ ਹੈ ਦਿਨ ਹੈ ਰਾਤ ਹੈ ਤੁਸੀਂ ਇੱਕ ਚੀਜ਼ ਦਾ ਨਾਮ ਲਓ ਦੂਜਾ ਖੜਾ ਹੈ ਤੁਸੀਂ ਆਖੋ ਫੁਲਾਣਾ ਬੜਾ ਧਨવાન ਹੈ ਤਾਂ ਕੋਈ ਗਰੀਬ ਵੀ ਹੈ ਫੁਲਾਣਾ ਬੜਾ ਸੁੰਦਰ ਹੈ ਤਾਂ ਕੋਈ ਕ੍ਰੋਪ ਵੀ ਹੈ ਫੁਲਾਣਾ ਬੜਾ ਸ਼ਕਤੀਸ਼ਾਲੀ ਹੈ ਤਾਂ ਕੋਈ ਕਮਜ਼ੋਰ ਵੀ ਹੈ ਕਿਸੇ ਚੀਜ਼ ਦਾ ਵੀ ਨਾਮ ਲਓ ਦੂਜਾ ਖੜਾ ਹੈ ਸੰਸਾਰੀ ਉਸ ਨੂੰ ਕਹਿੰਦੇ ਨੇ ਇਹ ਦੋਵੇਂ ਰੰਗ ਕਬੂਲ ਨਹੀਂ ਨੇ ਇੱਕ ਰੰਗ ਕਬੂਲ ਹੈ ਜਨਮ ਕਬੂਲ ਹੈ ਮਰਨ ਨਹੀਂ ਜਵਾਨੀ ਕਬੂਲ ਹੈ ਬੁਢੇਪਾ ਨਹੀਂ ਨਫਾ ਕਬੂਲ ਹੈ ਨੁਕਸਾਨ ਨਹੀਂ ਹਾਸੇ ਚਾਹੀਦੇ ਨੇ ਰੋਣੇ ਨਹੀਂ ਪਰ ਕੌਣ ਦੱਸੇ ਰੋਣਿਆਂ ਤੋਂ ਬਿਨਾ ਹਾਸਾ ਹੁੰਦਾ ਹੀ ਨਹੀਂ ਮਰਨ ਤੋਂ ਬਿਨਾ ਜਨਮ ਹੁੰਦਾ ਹੀ ਨਹੀਂ ਹੁੰਦਾ ਹੀ ਨਹੀਂ ਰਾਤ ਤੋਂ ਬਿਨਾ ਦਿਨ ਹੁੰਦਾ ਹੀ ਨਹੀਂ ਇਹ ਦੋਵੇਂ ਇਕੱਠੇ ਨੇ ਇਕੱਠੇ ਨੇ ਇਸ ਸੰਬੰਧ ਵਿੱਚ ਮੈਂ ਅਕਸਰ ਬਿਆਨ ਕਰਦਾ ਹੁੰਦਾ ਦੋ ਤਰ੍ਹਾਂ ਦੇ ਭਗਤ ਧੰਨ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੇ ਚ ਬੈਠੇ ਨੇ ਇੱਕ ਉਹ ਨੇ ਜੋ ਕਹਿੰਦੇ ਨੇ ਸਾਨੂੰ ਇਹ ਦੋਵੇਂ ਨਹੀਂ ਚਾਹੀਦੇ ਇਹਨਾਂ ਦੇ ਭਗਤ ਕਬੀਰ ਨੇ ਸ਼ਰਮੌਰ ਉਹ ਕਹਿੰਦੇ ਨੇ ਸੁਖ ਮੰਗਤ ਦੁਖ ਆਗਲ ਆਵੇ ਸੋ ਸੁਖ ਹਮੋਂ ਨਾ ਮੰਗਿਆ ਬਾਵੈ ਏ ਪ੍ਰਭੂ ਕਮ ਸੇ ਕਮ ਮੈਂ ਤੇਰੇ ਕੋਲੋਂ ਸੁਖ ਨਹੀਂ ਮੰਗਦਾ ਹੁਣ ਐਸਾ ਕਿਹੜਾ ਮਨੁੱਖ ਹੈ ਜਿਹੜਾ ਸੁਖ ਨਹੀਂ ਮੰਗਦਾ ਕਿਨੂੰ ਨਹੀਂ ਚਾਹੀਦਾ ਪਰ ਕਬੀਰ ਕਹਿੰਦਾ ਮੈਨੂੰ ਨਹੀਂ ਚਾਹੀਦਾ। हे परमात्मा कम से कम मैं तेरे ਕੋਲੋਂ ਸੁਖ ਨਹੀਂ ਮੰਗਦਾ। ਤੇ ਮਨੁੱਖ ਦੀ ਮੂਲ ਮੰਗੇ ਸੁਖ ਹੈ। ਮੈਂ ਇਹ ਵੀ ਬਿਆਨ ਕਰਾਂ ਮਨੁੱਖ ਪੁੱਤਰ ਦੀ ਮੰਗ ਨਹੀਂ ਕਰਦਾ। ਸੁਖ ਦੀ ਮੰਗ ਕਰਦਾ। ਅਗਰ ਪੁੱਤਰ ਤੋਂ ਦੁੱਖ ਮਿਲਣ ਲੱਗ ਪਵੇ ਰਿਸ਼ਤਾ ਟੁੱਟ ਜਾਂਦਾ। ਮਨੁੱਖ ਨੂੰ ਭਰਾ ਨਹੀਂ ਚਾਹੀਦਾ ਸੁੱਖ ਚਾਹੀਦਾ ਅਗਰ ਭਰਾ ਤੋਂ ਵੀ ਦੁੱਖ ਮਿਲਣ ਲੱਗ ਪਵੇ ਤਾਂ ਭਰਾ ਦਾ ਨਾਤਾ ਵੀ ਦੁਸ਼ਮਣੀ 'ਚ ਬਦਲ ਜਾਂਦਾ ਹੈ ਮਨੁੱਖ ਨੂੰ ਮਿੱਤਰ ਨਹੀਂ ਚਾਹੀਦਾ ਸੁੱਖ ਚਾਹੀਦਾ ਅਗਰ ਮਿੱਤਰਾਂ ਤੋਂ ਦੁੱਖ ਮਿਲਣ ਲੱਗ ਪਵੇ ਤਾਂ ਦੋਸਤੀ ਦੁਸ਼ਮਣੀ ਦੇ 'ਚ ਬਦਲ ਜਾਈ ਦੀ ਮਨੁੱਖ ਨੂੰ ਪਤਨੀ ਨਹੀਂ ਚਾਹੀਦੀ ਸੁੱਖ ਚਾਹੀਦਾ ਅਗਰ ਪਤਨੀ ਤੋਂ ਰੋਜ਼ ਰੋਜ਼ ਕਲੇਸ਼ ਮਿਲਣ ਲੱਗ ਪਏ ਤੋ ਮੈਰਸ ਕਰ ਨੌਬਤ ਤਲਾਕ ਤੱਕ ਚਲੀ ਜਾਂਦੀ ਹੈ ਔਰ ਮਨੁੱਖ ਨੂੰ ਪਤੀ ਨਹੀਂ ਚਾਹੀਦਾ ਸੁਖ ਚਾਹੀਦਾ ਔਰ ਪਤੀ ਤੋਂ ਰੋਜ਼ ਰੋਜ਼ ਕਲੇਸ਼ ਮਿਲਦਾ ਹੈ ਦੁੱਖ ਮਿਲਦਾ ਹੈ ਤੋ ਇਹਨਾਂ ਰਿਸ਼ਤਿਆਂ 'ਚ ਵੀ ਦਰਾੜ ਆ ਜਾਂਦੀ ਹੈ ਕਹਿੰਦੇ ਨੇ ਮਨੁੱਖ ਨੂੰ ਪਰਮਾਤਮਾ ਵੀ ਨਹੀਂ ਚਾਹੀਦਾ ਸੁਖ ਚਾਹੀਦਾ ਸੁਖ ਚਾਹੀਦਾ ਹੈ ਮਨੁੱਖ ਦੀ ਮੂਲ ਮੰਗ ਸੁਖ ਹੈ ਇਹ ਕਿਸੇ ਜਗ੍ਹਾ ਤੋਂ ਵੀ ਮਿਲੇ ਵੇਖੋ ਹਿੰਮਤ ਕਬੀਰ ਦੇ ਇਹ ਕਹਿੰਦੇ ਨੇ ਪਰਿਪੂਰਣ ਪਰਮਾਤਮਾ ਕਮ ਸੇ ਕਮ ਮੈਂ ਤੇਰੇ ਕੋਲੋਂ ਸੁਖ ਨਹੀਂ ਮੰਗਦਾ ਆ ਦੋਗੀ ਬੜੀ ਹਿੰਮਤ ਦੀ ਗੱਲ ਹੈ ਕਿਉਂ ਤੁਹਾਨੂੰ ਸੁਖ ਕਿਉਂ ਨਹੀਂ ਚਾਹੀਦਾ ਤੁਸੀਂ ਸੁਖ ਕਿਉਂ ਨਹੀਂ ਮੰਗਦੇ ਤੋ ਕਬੀਰ ਕਾਰਨ ਦੱਸਦੇ ਨੇ ਸੁਖ ਮੰਗਤ ਦੁਖ ਆਗਲ ਆਵੇ ਸੋ ਸੁਖ ਹਮੋਂ ਨਾ ਮੰਗਿਆ ਬਾਵੇ ਏ ਪ੍ਰਭੂ ਤੋ ਸੰਸਾਰ ਦੇ ਚ ਕੱਲਾ ਸੁਖ ਤੇ ਬਣਾਇਆ ਨੇ ਹਰ ਸੁਖ ਦੇ ਪਿੱਛੇ ਦੁਖ ਹੈ ਤੇ ਜੇ ਮੈਂ ਸੁਖ ਮੰਗਿਆ ਤੋ ਫਿਰ ਦੁਖ ਵੀ ਆਵੇਗਾ ਕੋਈ ਮਨੁੱਖ ਕਿੰਨਾ ਕੁ ਵੱਡਾ ਦੁਖੀ ਹੈ ਵੇਖ ਲੈਣਾ ਕਿੰਨਾ ਕੁ ਵੱਡਾ ਸੁਖੀ ਹੈ ਸੁਖ ਦੁਖ ਦੋਵੇਂ ਬਰਾਬਰ ਚੱਲਦੇ ਨੇ बड़े-बड़े धनवान बड़े-बड़े शक्तिशाली बड़े-बड़े समर्थ पुरुष महाराज कहंदे ना उना दा इक को ही पहलू ना देख लेना कि दुनियावी सुख उना कोल बुख बहुत नहीं चिंतावां भी बहुत नहीं मानसिक क्लेश भी बहुत ज्यादा है दुख सुख दोमे इकट्ठे ही चलदे ने ते कबीर कहंदे मैं इस वासे सुख नहीं मांगदा क्योंकि सुख दे नाल दुख आवेगा ਤੂੰ ਕੱਲਾ ਸੁਖ ਬਣਾਇਆ ਹੀ ਨਹੀਂ ਆਪਾਂ ਮੰਗਦਾ ਹੀ ਨਹੀਂ ਤੇਰੇ ਕੋਲ ਦੂਸਰੇ ਭਗਤ ਨੇ ਸ੍ਰੀ ਨਾਮਦੇਵ ਉਹ ਕਹਿੰਦੇ ਨੇ ਜੇ ਰਾਜ ਦੇ ਤਾਂ ਕਮਨ ਵੜਾਈ ਜੇ ਭੀਖ ਮੰਗਾਏ ਤਾਂ ਕਿਆ ਘਟ ਜਾਈ ਜੇ ਤੂੰ ਸਾਨੂੰ ਛਤਰਪਤੀ ਰਾਜਾ ਬਣਾ ਦੇਵੇਂ ਤੇ ਸਾਡਾ ਵਦ ਕੀ ਜਾਣਾ ਹੈ ਤੇ ਜੇ ਦਰਦ ਦਰਗਦਾਬ ਬਿਖਾਰੀ ਬਣਾ ਦੇਵੇਂ ਤੇ ਸਾਡਾ ਘਟ ਕੀ ਜਾਣਾ ਹੈ ਸਾਨੂੰ ਰਾਜਾ ਹੋਣਾ ਵੀ ਕਬੂਲ ਹੈ ਸਾਨੂੰ ਬਿਖਾਰੀ ਹੋਣਾ ਵੀ ਪ੍ਰਵਾਨ ਹੈ ਸਾਨੂੰ ਸੰਸਾਰ ਦੇ ਸੁੱਖ ਵੀ ਕਬੂਲ ਨੇ ਸਾਨੂੰ ਸੰਸਾਰ ਦੇ ਦੁੱਖ ਵੀ ਕਬੂਲ ਨੇ ਤੂੰ ਬਣਾਇਆ ਜੋ ਇਸ ਤਰ੍ਹਾਂ ਸੰਸਾਰ ਤੂੰ ਇਹ ਦੋ ਰੰਗੀ ਸੰਸਾਰ ਬਣਾਇਆ ਸਾਨੂੰ ਦੋਵੇਂ ਹੀ ਕਬੂਲ ਨੇ ਸਾਨੂੰ ਜਨਮ ਵੀ ਕਬੂਲ ਸਾਨੂੰ ਮਰਨ ਵੀ ਕਬੂਲ ਸਾਨੂੰ ਜਵਾਨੀ ਵੀ ਕਬੂਲ ਸਾਨੂੰ ਬੁਢੇਪਾ ਵੀ ਕਬੂਲ ਸਾਨੂੰ ਸੁਖ ਵੀ ਕਬੂਲ ਸਾਨੂੰ ਦੁੱਖ ਵੀ ਕਬੂਲ ਯਾਤੇ ਮਨੁਖ ਦੋਹਾਂ ਦਾ त्यागे ਬਣ ਜਾਏ ਜੋ ਨਰ ਦੁੱਖ ਮੇ ਦੁੱਖ ਨਹੀਂ ਮਾਨੇ ਸੁਖ ਸਨੇ ਅਰ ਭੈ ਨਹੀਂ ਜਾਕੇ ਕੰਚਨ ਮਾਟੀ ਮਾਨੇ ਉਹਦੇ ਕੋਲ ਆਨੰਦ ਹੁੰਦਾ ਹੈ ਸਮਾਧੀ ਹੁੰਦੀ ਹੈ ਯਾ ਦੋਹਾਂ ਨੂੰ ਕਬੂਲ ਕਰੇ ਉਹਦੇ ਕੋਲ ਆਨੰਦ ਹੁੰਦਾ ਹੈ ਸਮਾਧੀ ਹੁੰਦੀ ਹੈ ਸੰਸਾਰੀ ਕਿਹਨੂੰ ਕਹਿੰਦੇ ਨੇ ਇੱਕ ਕਬੂਲ ਹੈ ਇੱਕ ਨਹੀਂ ਕਬੂਲ ਜਨਮ ਕਬੂਲ ਹੈ ਇੱਕ ਬੱਚਾ ਜਨਮ ਦਿਨ ਮਨਾਵੇ ਮਾਫ ਕੀਤਾ ਜਾ ਸਕਦਾ ਹੈ ਇੱਕ ਜਵਾਨ ਜਨਮ ਦਿਨ ਮਨਾਵੇ ਜ਼ਰਾ ਮੂਰਖ ਹੋਵੇਗਾ ਗੁਸਤਾਖੀ ਮਾਫ ਤੇ ਬੁੱਢਾ ਵੀ ਜਨਮ ਦਿਨ ਮਨਾਵੇ ਜਦ ਕਿ ਪੈਰ ਕਬਰ ਦੇ ਚ ਪਿਆ ਹੈ ਚਿਤਾ ਦੇ ਚ ਪਿਆ ਹੈ ਤੇ ਜਨਮ ਦਿਨ ਪਿਆ ਮਨਾਉਂਦਾ ਹੈ ਇਹਨੂੰ ਅਕਲ ਆਈ ਕੋਈ ਨਹੀਂ ਇਹਦੇ ਕੋਲ ਅਕਲ ਹੈ ਹੀ ਕੋਈ ਨਹੀਂ ਇਹ ਵੀ ਮਰਜ਼ ਕਰਦੇ ਕਾਰਨ ਮਨੁੱਖ ਨੂੰ ਇੱਕ ਕਬੂਲ ਹੈ ਦੋ ਜਾ ਨਹੀਂ ਜਨਮ ਕਬੂਲ ਹੈ ਮਰਨ ਨਹੀਂ ਜਵਾਨੀ ਕਬੂਲ ਹੈ ਬੁਢੇਪਾ ਨਹੀਂ ਸੁਖ ਕਬੂਲ ਨੇ ਦੁੱਖ ਨਹੀਂ ਨਫਾ ਚਾਹੀਦਾ ਹੈ ਨੁਕਸਾਨ ਨਹੀਂ ਤੇ ਕੌਣ ਦੱਸੇ ਨੁਕਸਾਨ ਤੋਂ ਬਿਨਾ ਨਫਾ ਹੁੰਦਾ ਹੀ ਨਹੀਂ ਮਰਨ ਤੋਂ ਬਿਨਾ ਜਨਮ ਹੁੰਦਾ ਹੀ ਨਹੀਂ ਇਹ ਤੇ ਸੰਸਾਰ ਦੋ ਰੰਗੀ ਹੈ ਇਹ ਦੋਹਾਂ ਨੂੰ ਕਬੂਲ ਕਰੋ ਇਹ ਦੋਹਾਂ ਦਾ ਤਿਆਗ ਕਰੋ ਜੋ ਦੋਹਾਂ ਦਾ ਤਿਆਗ ਕਰਦਾ ਹੈ ਪਰਮ ਭਗਤ ਹੈ ਪਰਮ ਗਿਆਨੀ ਹੈ ਔਰ ਜੋ ਦੋਹਾਂ ਨੂੰ ਕਬੂਲ ਕਰਦਾ ਹੈ ਉਹ ਵੀ ਭਗਤ ਹੈ ਉਹ ਵੀ ਬ੍ਰह्मज्ञानी ਹੈ ਪਰ ਜੋ ਇੱਕ ਨੂੰ ਕਬੂਲ ਕਰਦਾ ਹੈ ਤੇ ਇੱਕ ਨੂੰ ਇਨਕਾਰ ਕਰਦਾ ਹੈ ਇੱਕ ਲਈ ਦੁਖੀ ਹੁੰਦਾ ਹੈ ਬਸ ਉਸੇ ਨੂੰ ਸੰਸਾਰੀ ਕਹਿੰਦੇ ਨੇ ਤੇ ਸੰਸਾਰੀ ਦੁੱਖ ਦੇ ਚ ਰਹੇਗਾ ਕਿਉਂਕਿ ਇੱਕ ਨੂੰ ਕਬੂਲ ਕਰਦਾ ਇੱਕ ਨੂੰ ਕਬੂਲ ਨਹੀਂ ਕਰਦਾ ਬੁਢੇਪਾ ਆ ਗਿਆ ਬੁਢੇਪੇ ਨੂੰ ਕਬੂਲ ਨਹੀਂ ਕਰਦਾ ਮੌਤ ਸਿਰ ਤੇ ਆ ਗਈ ਹੈ ਕਬੂਲ ਨਹੀਂ ਕਰਦਾ ਇੱਕ ਚਾਈ ਦਾ ਇੱਕ ਨਹੀਂ ਤੋ ਇਹ ਮਨੁੱਖ ਸਦਾ ਦੁਖੀ ਰਹੇਗਾ ਧੰਨ ਗੁਰੂ ਅਰਜਨ ਦੇਵ ਜੀ ਮਹਾਰਾਜ ਕਹਿੰਦੇ ਦੂਜੀ ਨਿਸ਼ਾਨੀ ਉਸ ਦੀ ਗਿਆਨੰ ਸਮ ਦੁਖ ਸੁਖੰ ਜੋਗਤ ਨਿਰਮਲ ਨਿਰਵੈਰਣੇ ਜਦ ਵੀ ਤੁਹਾਨੂੰ ਕੋਈ ਬੇਚੈਨ ਤੇ ਦੁਖੀ ਦਿਖਾਈ ਦੇਵੇ ਸਮਝ ਲੈਣ ਨੂੰ ਇਸ ਨੂੰ ਦੂਜਾ ਭਾਗ ਕਬੂਲ ਨਹੀਂ ਹੈ ਬਸ ਇੰਨੀ ਗੱਲ ਹੈ ਨਹੀਂ ਤੇ ਦੁੱਖ ਹੋਣ ਦਾ ਕੋਈ ਮਤਲਬ ਹੀ ਨਹੀਂ ਹੈ ਸੰਸਾਰ ਪ੍ਰਭੂ ਨੇ ਐਸਾ ਬਣਾਇਆ ਜੇ ਦਿਨ ਹੈ ਤੇ ਰਾਤ ਹੈ ਜਗਤ ਦੇ ਵਿੱਚ ਦੁੱਖ ਵੀ ਹੈ ਬੜਾ ਬਹਾਰੀ ਦੁੱਖ ਹੈ ਮਹਾਰਾਜ ਤੇ ਇੱਥੇ ਤੱਕ ਕਹਿੰਦੇ ਨੇ ਦੁੱਖ ਕੀ ਪੰਡਾ ਖੁਲਿਆਂ ਸੁਖ ਨਾਨਕ ਸਿਉਖ ਹੋਇ ਹਰ ਬੰਦਾ ਕੀ ਹੈ ਦੁੱਖਾਂ ਦੀ ਪੰਡ જરા ખોલ કે ویکھیے سوئے દુખ તો ਹੋਰ ਕੁਛ ਵੀ ਨਹੀਂ ਨਿਕਲਦਾ 발ੀ ਰੋਵੇ ਨਾਏ ਬਤਾਰ ਨਾਨਕ ਦੁਖਿਆ ਸਭ ਸੰਸਾਰ ਦੁੱਖ ਦਾ ਮੂਲ ਕਾਰਨ ਇੱਕ ਕਬੂਲ ਹੈ ਕਿ ਨਹੀਂ ਖਬੋ ਜਦ ਦੋਵੇਂ ਕਬੂਲ ਹੋ ਜਾਣ ਜਾਂ ਦੋਹਾਂ ਤੋਂ ਮਨੁੱਖ ਆਪਣੇ ਮਨ ਨੂੰ ਇੱਕ ਪਾਸੇ ਕਰ ਲਵੇ ਫਿਰ ਉਹਦੇ ਲਈ ਸੰਸਾਰ ਦੇ ਵਿੱਚ ਦੁੱਖ ਨਹੀਂ ਹੈ ਗੁਰੂ ਅਰਜਨ ਦੇਵ ਜੀ ਮਹਾਰਾਜ ਦਾ ਵਾਕ ਦੁੱਖ ਨਹੀਂ ਸਭ ਸੁਖ ਹੀ ਹੈ રે ਹਾਰ ਨਹੀਂ ਸਭ ਜیتے ਬੁਰਾ ਨਹੀਂ ਸਭ ਭਲਾ ਹੀ ਹੈ રે ਇੱਕ ਇੱਕ ਹੀ ਨੇ ਸੇ ਇੱਕ ਦੀ ਨੀਅਤ ਜਗਤ ਦੇ ਚ ਕੰਮ ਪਈ ਕਰਦੀ ਏ ਕੁਝ ਵੀ ਬੁਰਾ ਨਹੀਂ ਸਾਨੂੰ ਸਭ ਕਬੂਲ ਬੰਦਾ ਕਹਿ ਦਿੰਦਾ ਕਿਸੇ ਦਾ ਨੁਕਸਾਨ ਹੋਇਆ ਬਈ ਮਿੱਤਰਾ ਬਹੁਤ ਬੁਰਾ ਹੋ ਗਿਆ ਤੇਰੇ ਨਾਲ ਮੌਤ ਹੋ ਗਈ ਕਿਸੇ ਘਰ ਅਫਸੋਸ ਕਰਨ ਜਾਂਦੇ ਸਮਾਜ ਦੇ ਚ ਰਹਿਣਾ ਅਫਸੋਸ ਹੈ ਬਟਾ ਬਹੁਤ ਬੁਰਾ ਹੋਇਆ ਹੁਣ ਮੈਂ ਅਰਜ਼ ਕਰਾਂ ਬੜੀ ਹਿੰਮਤ ਦੀ ਗੱਲ ਹੈ ਜੋ ਗੁਰੂ ਅਰਜਨ ਦੇਵ ਜੀ ਮਹਾਰਾਜ ਕਹਿ ਰਹੇ ਨੇ ਬੁਰਾ ਨਹੀਂ ਸਭ ਭਲਾ ਹੀ ਹੈ ਰਹਿ ਜੋ ਕੁਝ ਵੀ ਹੋਇਆ ਜੋ ਕੁਝ ਵੀ ਹੋ ਰਿਹਾ ਹੈ ਕੁਝ ਵੀ ਬੁਰਾ ਨਹੀਂ اے ਪ੍ਰਭੂ ਤੂੰ ਸੰਸਾਰ ਬਣਾਇਆ ਹੀ ਇਸ ਤਰ੍ਹਾਂ ਦਾ ਤੇਰਾ ਜਗਤ ਹੈ ਹੀ ਇਸ ਤਰ੍ਹਾਂ ਸਾਨੂੰ ਦੋਵੇਂ ਕਬੂਲ ਨੇ ਜਦ ਦੋਵੇਂ ਕਬੂਲ ਨੇ ਤਾਂ ਫਿਰ ਦੁੱਖ ਨਹੀਂ ਹੈ ਜਾ ਦੋਹਾਂ ਦਾ ਤਿਆਗ ਹੈ ਫਿਰ ਦੁੱਖ ਨਹੀਂ ਹੈ ਉਸ ਅਵਸਥਾ ਦਾ ਜ਼ਿਕਰ ਕਰ ਰਹੇ ਨੇ ਧਨ ਗੁਰੂ ਅਰਜਨ ਦੇਵ ਜੀ ਮਹਾਰਾਜ ਦੁੱਖ ਨਾਹੀਂ ਸਭ ਸੁਖ ਹੀ ਹੈ ਰੇ ਕੌਣ ਕਹਿੰਦਾ ਦੁੱਖ ਹੈ ਪਰ ਮਹਾਰਾਜ ਕਰਾਂ ਜੋ ਸੰਸਾਰੀ ਹੈ ਉਹਦੇ ਕੋਲ ਸਿਵਾਏ ਦੁੱਖ ਤੋਂ ਹੋਰ ਕੁਝ ਵੀ ਨਹੀਂ ਹੋਵੇਗਾ ਬਾਲੀ ਰੋਵੇ ਨਾਏ ਬਤਾਰ ਨਾਨਕ ਦੁਖੀਆ ਸਭ ਸੰਸਾਰ ਸੰਸਾਰ ਦੇ ਜੋ ਸੰਸਾਰੀ ਬਿਰਤੀ ਦਾ ਮਨੁੱਖ ਹੈ ਉਹ ਦੁਖੀ ਹੈ ਜ਼ਰਾ ਵੀ ਉਹਨੂੰ ਖੋਲ ਕੇ ਵੇਖੀਏ ਉਹ ਦੁਖੀ ਦੁੱਖ ਨੇ ਕਰਦਾ ਦੁੱਖ ਕੀ ਪੰਡਾ ਖੁਲੀਆਂ ਸੁਖ ਨਾਨਕ ਸਿਓ ਕੋਏ ਪਰ ਜਿਹੜਾ ਦੋਹਾਂ ਨੂੰ ਕਬੂਲ ਕਰ ਲੈਂਦਾ ਹੈ ਜਾਂ ਦੋਹਾਂ ਤੋਂ ਮਨ ਨੂੰ ਇੱਕ ਪਾਸੇ ਕਰ ਲੈਂਦਾ ਹੈ ਉਹ ਫਿਰ ਐਲਾਨੀਆਂ ਕਹਿੰਦਾ ਦੁੱਖ ਨਾਹੀਂ ਸਭ ਸੁਖ ਹੀ ਹੈ રે हार नहीं सब जेते बुरा नहीं सब भला ही है रे एक का एक ही ने थे उस एक दी नियत कम पी कर दी उस एक दा बनाया या विधान कम पिया कर कुछ भी बुला बुरा नहीं है नफा हो गया बड़ा चंगा हो गया बड़ा चंगा हो गया नुकसान हो गया बहुत बुरा हो है बहुत बुरा है गुस्ताखी माफ ਮਨੁੱਖ ਵਿਪਰੀਤ ਹਾਲਤ ਦੇ ਨਾਲ ਇਹੀ ਸ਼ਬਦ ਜੋੜਦਾ ਹੈ ਬਹੁਤ ਬੁਰਾ ਹੋਇਆ ਹੈ ਬਹੁਤ ਬੁਰਾ ਹੋਇਆ ਹੈ ਅਫਸੋਸ ਕਰਨ ਜਾਂਦੇ ਆਂ ਅਸੀਂ ਬਹੁਤ ਬੁਰਾ ਹੋਇਆ ਹੈ ਅਫਸੋਸ ਹੈ ਪਰ ਮਹਾਰਾਜ ਕਹਿੰਦੇ ਨਹੀਂ ਸੰਸਾਰ ਹੈ ਹੀ ਇਸ ਤਰ੍ਹਾਂ ਇਸ ਵਾਸਤੇ ਕਿਹੜੀ ਗੱਲ ਦਾ ਅਫਸੋਸ ਬੁਰਾ ਹੈ ਹੀ ਨਹੀਂ ਕੁਝ ਬੁਰਾ ਨਹੀਂ ਸਭ ਭਲਾ ਹੀ ਹੈ ਰੇ ਇਕਾ ਇਕ ਹੀ ਨੇਥੇ ਉਸ ਇਕ ਦੀ ਨੀਅਤ ਕੰਪਈ ਕਰਦੀ ਏ ਉਸ ਇਕ ਦਾ ਬਣਾਇਆ ਆ ਵਿਧਾਨ ਪਿਆ ਕੰਮ ਕਰਦਾ ਏ ਇਹ ਦੂਜਾ ਲਖਣ ਏ ਉਸ ਬ੍ਰਹਮਗਿਆਨੀ ਦਾ ਉਹਨੂੰ ਇਸ ਗੱਲ ਦਾ ਪਤਾ ਹੁੰਦਾ ਹੈ ਗਿਆਨੰ ਸਮ ਦੁਖ ਸੁਖੰ ਜਗਤ ਨਿਰਮਲ ਨਿਰਵੈਰਣੇ ਉਹ ਆਪਣੇ ਹਿਰਦੇ ਨੂੰ ਨਿਰਵੈਰ ਰੱਖਦਾ ਹੈ ਬੜੀ ਨਿਰਮਲ ਜ਼ੁਗਤੀ ਔਰ ਦੁਖ ਸੁਖ ਇਕ ਸਮਾਨ ਕਰਕੇ ਸਮਝਦਾ ਹੈ ਇਹ ਉਸਦਾ ਦੂਸਰਾ ਜੋ ਹੈ ਲਖਣ ਤੀਸਰਾ ਦਿਆਲੰ ਸਰਵਤਰ ਜੀ ਪੰਚ ਦੋਖ ਬਿਵਰਜਤੇ ਉਹਦੀ ਦਇਆ ਸਾਰਿਆਂ ਤੇ ਹੈ ਦਰਸਲ ਜਿਸ ਨਾਲ ਵੈਰ ਹੋਵੇ ਉਹ ਭਰਾ ਹੈ ਬੇਗਾਨਾ ਹੈ ਮਨ ਉਸ ਤੇ ਦਇਆ ਨਹੀਂ ਕਰਦਾ ਅਕਸਰ ਦਇਆ ਤਰਸ ਆਪਣੇ ਹੱਥ ਹੀ ਆਉਂਦਾ ਹੈ ਇਹਨੂੰ ਮੋਹ ਕਹਿ ਦਿੰਦੇ ਨੇ ਸਵਾਰਥ ਕਹਿ ਦਿੰਦੇ ਨੇ ਦਇਆ ਨਹੀਂ ਦਇਆ ਤੇ ਸਾਰਿਆਂ ਤੇ ਹੁੰਦੀ ਹੈ ਮਨੁੱਖ ਆਪਣੇ ਦਾ ਬੁਰਾ ਨਹੀਂ ਮੰਗਦਾ ਹੋਪਰੇ ਦਾ ਮੰਗਦਾ ਹੈ ਬੇਗਾਨੇ ਦਾ ਮੰਗਦਾ ਹੈ ਤੇ ਗੁਰਬਾਣੀ ਕਹਿੰਦੀ ਇਹਨੂੰ ਬੇਗਾਨਾ ਜੋ ਦਿਖਾਈ ਦੇ ਰਿਹਾ ਹੈ ਜਗਤ ਦੇ ਵਿੱਚ ਬੇਗਾਨਾ ਕੋਈ ਵੀ ਨਹੀਂ ਹੈ ਅਸੀਂ ਸਾਰੇ ਇੱਕ ਤੋਂ ਆਏ ਹਾਂ ਤੇ ਜਦ ਆਏ ਇੱਕ ਤਵਾ ਤਾਂ ਬੇਗਾਨਾ ਕੋਣ ਸਾਰਿਆਂ ਦੇ ਅੰਦਰ ਪਵਨ ਹੈ ਸਾਰੇ ਮਿੱਟੀ ਦੇ ਪੁਤਲੇ ਨੇ ਸਾਰਿਆਂ ਦੇ ਅੰਦਰ ਅਗਨੀ ਹੈ ਸਾਰਿਆਂ ਦੇ ਅੰਦਰ ਪਾਣੀ ਹੈ ਔਰ ਸਾਰੇ ਆਕਾਸ਼ ਦੇ ਚ ਜੀ ਰਹੇ ਨੇ ਪੰਜ ਤਤ ਦੇ ਸਾਰੇ ਪੁਤਲੇ ਨੇ ਪੰਜ ਤਤ ਪ੍ਰਭੂ ਨੇ ਬਣਾਏ ਨੇ ਆਏ ਤੇ ਸਾਰੇ ਅਸੀਂ ਉਸੇ ਤੋਂ ਪਰ ਮਨੁੱਖ ਬੇਗਾਨਾ ਮਨ ਲੈਂਦਾ ਹੈ ਦੀਵਾਰਾਂ ਖੜੀਆਂ ਕਰ ਲੈਂਦਾ ਹੈ ਫਿਰ ਬੇਗਾਨੇ ਦਾ ਬੁਰਾ ਮੰਗਦਾ ਹੈ ਇੱਕ ਕੌਮ ਦੂਸਰੀ ਕੌਮ ਦਾ ਬੁਰਾ ਮੰਗਦੀ ਹੈ ਇੱਕ ਮੁਲਕ ਦੂਸਰੇ ਮੁਲਕ ਦਾ ਬੁਰਾ ਮੰਗਦਾ ਹੈ ਇੱਕ ਪਰਿਵਾਰ ਦੂਜੇ ਪਰਿਵਾਰ ਦਾ ਬੁਰਾ ਮੰਗਦਾ ਹੈ ਇੱਕ ਵਿਅਕਤੀ ਦੂਜੇ ਵਿਅਕਤੀ ਦਾ ਬੁਰਾ ਮੰਗਦਾ ਹੈ ਕਿਉਂਕਿ ਦੂਜਾ ਉਪਰ ਹੈ ਬੇਗਾਨਾ ਪ੍ਰਭੂ ਦਾ ਨਾਮ ਜਪ ਕੇ ਬੇਗਾਨਾ ਕੋਈ ਵੀ ਨਹੀਂ ਰਹਿ ਜਾਂਦਾ ਨਹਿ ਕੋ ਵੈਰੀ ਨਹੀਂ ਬੇਗਾਨਾ ਸਗਲ ਸੰਗ ਹਮ ਕੋ ਬਨਾਈ ਸਬਕੋ ਨੇਤ ਹਮ ਆਪਨ ਕੇਨਾ ਹਮ ਸਬਨਾਖੇ ਸਾਜਣ ਅਸੀਂ ਸਾਰਿਆਂ ਨੂੰ ਆਪਣਾ ਮਿੱਤਰ ਮੰਨ ਲਿਆ ਸਭ ਆਪਣੇ ਕੋਈ ਓਪਰਾ ਨਹੀਂ ਕੋਈ ਬੇਗਾਨਾ ਨਹੀਂ ਮੈਂ ਫਿਰ ਦੋਰਾਵਾ ਮਨੁੱਖ ਬੇਗਾਨੇ ਦਾ ਭਲਾ ਨਹੀਂ ਬਣ ਸਕਦਾ ਓਪਰੇ ਦਾ ਤੇ ਬੁਰਾ ਹੀ ਬੰਗੇਗਾ ਤੇ ਹੋਰ ਅਰਜ਼ ਕਰਾਂ ਰੱਬੀ ਨਿਯਮ ਹੈ ਜਿਹੜਾ ਕਿਸੇ ਦਾ ਬੁਰਾਈ ਮੰਗਦਾ ਰਹਿੰਦਾ ਹੈ ਉਹਦਾ ਆਪਣਾ ਹੀ ਬੁਰਾ ਹੋ ਜਾਂਦਾ ਹੈ ਇਸ ਵਾਸਤੇ ਸਾਬੇ ਕਹਿੰਦੇ ਨੇ ਪਰਖਾ ਬੁਰਾ ਨਾ ਰੱਖੋ ਚੀਤ ਤੁਮ ਕੋ ਦੁੱਖ ਨਹੀਂ ਭਾਈ ਮੇਤ ਜੇ ਤੂੰ ਦੁੱਖ ਤੋਂ ਬਚਣਾ ਚਾਹੁੰਦਾ ਹੈ ਸੰਤਾਪ ਤੋਂ ਬਚਣਾ ਚਾਹੁੰਦਾ ਹੈ ਤਾਂ ਕਿਸੇ ਦਾ ਦੁੱਖ ਮੰਗ ਹੀ ਨਾ ਕਿਸੇ ਨੂੰ ਦੁੱਖ ਦੇ ਹੀ ਨਾ ਜੋ ਤੂ ਕਿਸੇ ਨੂੰ ਦੁੱਖ ਦੇਵੇਂਗਾ ਮੰਗੇਗਾ ਪਲਟ ਕੇ ਤੇਰੀ ਚੌਲੀ ਚਾਣਾ ਇਹ ਤੇ ਦਿੱਤਾ ਲਈਏ ਆਪਣਾ ਅਣ ਦਿੱਤੇ ਕਿਛ ਹੱਥ ਨਾ ਆਵੇ ਭਾਈ ਸਾਹਿਬ ਭਾਈ ਗੁਰਦਾਸ ਜੀ ਮੈਂ ਅਰਜ਼ ਕਰਾਂ ਅਗਰ ਕੋਈ ਮਨੁੱਖ ਰੋ ਰਿਹਾ ਹੈ ਗੁਸਤਾਖੀ maaf ਰੁਲਾਇਆ ਹੋਵੇਗਾ ਕਿਸੇ ਨੂੰ ਕੋਈ ਮਨੁੱਖ ਬਹੁਤ ਦੁਖੀ ਹੈ ਤੋ ਇਸਨੇ ਦੁਖੀ ਕੀਤਾ ਹੋਣਾ ਕਿਸੇ ਨੂੰ ਕੋਈ ਮਨੁੱਖ ਬਹੁਤ ਪਰੇਸ਼ਾਨ ਹੈ ਸੰਤਾਪ ਗ੍ਰਸਤ ਹੈ ਤੋ ਇਸਨੇ ਕਿਸੇ ਦੀ ਚੋਲੀ ਚਹੀ ਹੀ ਕੁਛ ਪਾਇਆ ਹੋਣਾ ਹੈ ਪਲਟ ਕੇ ਵਾਪਸ ਆਇਆ ਹੈ ਇਤੇ ਦਿੱਤਾ ਲਈਏ ਆਪਣਾ ਦੂਜੇ ਨੂੰ ਦੇਣ ਲਗਿਆ ਸੋਚ ਕੇ ਦੇਵੀ ਪਲਟ ਕੇ ਤੇਰੀ ਚੋਲੀ ਚ ਵਾਪਸ ਆਣਾ ਤੋ ਕਿਸੇ ਦੀ ਪਗਲ ਆਈ ਹੈ ਸਲਾਮਤ ਤੇਰੀ ਵੀ ਨਹੀਂ ਰਹਿਣ ਤੋ ਕਿਸੇ ਦੇ ਰਸਤੇ ਦੇ ਚ ਰੋੜੇ ਵਿਛਾਏ ਨੇ ਤੇਰੇ ਰਸਤੇ 'ਚ ਵੀ ਕੰਡੇ ਆਉਣਗੇ ਕਿ ਰੱਬ ਹੀ ਨਹੀਂ ਹੈ ਦਿੱਤਾ ਲਈਏ ਆਪਣਾ ਅਣ ਦਿੱਤੇ ਕਿਛ ਹੱਥ ਨਾਲ ਪਰ ਕੀਤਾ ਕੀ ਜੈ ਅਸੀਂ ਆਮ ਮਨੁੱਖੀ ਫਿਤਰਤ ਜੋ ਉਪਰ ਹੈ ਬੇਗਾਨਾ ਹੈ ਉਹਨੂੰ ਦੁੱਖ ਦੇਖ ਕੇ ਹੀ ਖੁਸ਼ ਹੁੰਦੇ ਆਂ ਸ਼ੇਖ ਸਾਦੀ ইরਾਨੀ ਸੂਫੀ ਸੰਤ ਉਹ ਕਹਿੰਦੇ ਨੇ ਮੈਂ ਨਜੂਮੀ ਤੇ ਨਹੀਂ ਆ ਭਾਵੇਂ ਮੈਂ ਜੋਤਸ਼ੀ ਤੇ ਨਹੀਂ ਹਾਂ ਪਰ ਮੈਂ ਦੱਸ ਸਕਦਾ ਬਦਕਿਸਮਤ ਮਨੁੱਖ ਕੌਣ ਹੈ ਬਦਬਖਤ ਕੌਣ ਹੈ ਗਰ ਇਨਸਾਫ ਪੁਰਸੇ ਬਦ ਅਖਤਰ ਕਸ ਅਸਤ ਕਹਿੰਨ ਇਨਸਾਫ ਦੀ ਗੱਲ ਮੈਥੋਂ ਪੁੱਛੋ ਬਦਬਖਤ ਬੰਦਾ ਕੌਣ ਹੈ ਬਦਕਿਸਮਤ ਕੌਣ ਹੈ ਗਰ ਇਨਸਾਫ ਪੁਰਸੀ ਬਦਖਤਰ ਕਸ ਅਸਤ ਕੇ ਦਰ ਰਾਹਤਸ਼ ਰੰਜ ਦੇ ਗਰ ਕਸ ਅਸਤ ਉਹ ਮਨੁੱਖ ਬਦਬਖਤ ਹੈ ਜੋ ਹਰ ਵਕਤ ਦੋਜਿਆਂ ਦਾ ਰੰਜ ਮੰਗਦਾ ਹੈ ਦੁੱਖ ਮੰਗਦਾ ਹੈ